ਮਾਨਯੋਗ ਪੁਲਿਸ ਕਮਿਸ਼ਨਰ ਅਮਰਸਾ ਸਾਹਿਬ ਗੁਫੀ ਸਿੰਘ ਪੁਲਰ ਸਾਹਿਬ ਉਹਨਾਂ ਦੀ ਹਦਾਇਤਾਂ ਅਨੁਸਾਰ ਪੀਐਸ ਰਣਜੀਤ ਐਵਨਿਊ ਦੇ ਐਸਐਚਓ ਮਿਸਟਰ ਰੋਬਨ ਹੰਸ ਤੇ ਏਸੀਪੀ ਨਾਰਥ ਮਿਸਟਰ ਅਰਵਿੰਦ ਮੀਨਾ ਇਹਨਾਂ ਨੇ ਤਿੰਨ ਜਣੇ ਗ੍ਰਿਫਤਾਰ ਕੀਤੇ ਜਿਨ੍ਹਾਂ ਦਾ ਨਾਮ ਹੈ ਸੁਖਰਾਜ ਸਿੰਘ ਮਨਪ੍ਰੀਤ ਸਿੰਘ ਤੇ ਜਿਹੜਾ ਤੀਸਰਾ ਉਹ ਜੁਵਨਾਈਲ ਹੈਗਾ ਐਫਆਈਆ ਨੰਬਰ 22 ਡੇਟਿਡ 22/2025 ਅੰਡਰ ਸੈਕਸ਼ਨ 22 29 685 ਐਨਡੀਪੀਐਸ ਐਕਟ ਪੀਐਸ ਰਣਜੀਤ ਐਵਨਿਊ ਜਿਹੜਾ ਇਹਨਾਂ ਨੇ 22300 ਨਸ਼ੇਲੀ ਜਿਹੜੀ ਹੈਗੀਆਂ ਟੈਬਲੇਟਸ ਉਹਦੀ ਰਿਕਵਰੀ ਕੀਤੀ ਹੈ ਤੇ 1750 ਇੰਜੈਕਸ਼ਨ ਇੱਕ ਜ਼ੈਨਕਾਰ ਤੇ ਇੱਕ ਐਕਟਿਵਾ ਸਕੂਟਰ ਦੀ ਵੀ ਰਿਕਵਰੀ ਕੀਤੀ ਹੈ ਇਹਦੇ ਨਾਲ ਨਾਲ ਇਹਦਾ ਪ੍ਰੀਕਾ ਪੈ 16200 ਐਲ ਫੈਨਜ਼ੋਲ ਟੈਬਲੇਟਸ ਨੇ 3100 ਟਰਾਮਾਡੋਲ 360 ਕੋਬੈਡੋਲ ਤੇ 1750 ਟਰਾਮਾਡੋਲ ਇੰਜੈਕਸ਼ਨ ਨੇ ਰਣਜੀਤ ਐਬਨੀ ਪੁਲਿਸ ਸਟੇਸ਼ਨ ਦੇ ਮੁਲਾਜ਼ਮਾ ਨੇ ਨਾਕਾ ਲਾਇਆ ਸੀ ਪੀਆਰ ਚੌਂਕ ਤੇ ਜੋ ਕਿ ਉੱਥੋਂ ਇੱਕ ਇਹਨਾਂ ਨੂੰ ਜ਼ਿੰਕਾਰਾਂ ਦੀ ਦਿਖੀ ਤੇ ਇਹਨਾਂ ਨੇ ਜ਼ਿੰਕਾਰ ਨੂੰ ਰੂਟੀਨ ਚੈਕਿੰਗ ਕੀਤੀ ਰੋਕਿਆ ਤੇ ਚੈਕਿੰਗ ਕੀਤੀ ਤੇ ਉਹਦੇ ਵਿੱਚ 700 ਟੈਬਲੇਟਸ ਮਿਲੀਆਂ ਉਹਦੇ ਬਾਅਦ ਅਸੀਂ ਉਹਦੇ ਚ ਸਗੇ ਸੁਕਰਾਤ ਸਿੰਘ ਸੀ ਤੇ ਇੱਕ ਜੁਵਨਾਈਲ ਸੀਗਾ ਤੇ ਉਸ ਤੋਂ ਬਾਅਦ ਅਸੀਂ ਬੈਕਵਰਡ ਲਿੰਕੇजेस ਐਕਸਪਲੋਰ ਕੀਤੀਆਂ ਤੇ ਉਹਦੇ ਚ ਸਾਨੂੰ ਮਨਪ੍ਰੀਤ ਸਿੰਘ ਤੋਂ ਬਾਕੀ ਸਾਰਾ ਸਮਾਨ ਮਿਲਿਆ ਤੇ ਉਹਦੇ ਐਕਟਿਵਾ ਤੋਂ ਤੇ ਜੀ ਅਕਤਵਾਦੀ ਆਪਣੇ ਕਬਜ਼ੇ ਇਸ ਲੈ ਲੈ ਜ਼ਿੰਕਾਰਵੀ ਲੈ ਲਈ ਤੇ ਉਹਦੇ ਨਾਲ ਨਾਲ ਜਿਹੜਾ ਜੁਵਨਾਈਲ ਦਾ ਫਾਦਰ ਹੈ ਓਮ ਪ੍ਰਕਾਸ਼ ਉਹ ਹੱਲੇ ਭੱਜਿਆ ਹੋਇਆ ਨਾਲ ਇਹਨਾਂ ਦਾ ਇੱਕ ਹੋਰ ਸਾਥੀ ਹੈ ਸ਼ਿਵਮ ਉਹ ਵੀ ਹੱਲੇ ਭੱਜਿਆ ਹੋਇਆ ਤੇ ਇਹਦੇ ਨਾਲ ਨਾਲ ਜਿਹੜਾ ਸੁਖਰਾਜ ਹੈ ਉਹਦੇ ਤੇ 6 ਪਰਚੇ ਦਰਜ ਹੈਗੇ ਆ ਜਿਹਦੇ ਵਿੱਚੋਂ 5 ਪਰਚੇ ਅੰਮ੍ਰਿਤਸਰ ਰੂਰਲ ਦੇ ਹੈਗੇ ਆ ਤੇ ਇੱਕ ਪਰਚਾ ਹੈਗਾ ਗੁਰਦਾਸਪੁਰ ਜ਼ਿਲ੍ਹੇ ਦਾ ਤੇ ਜਿਹੜਾ ਮਨਪ੍ਰੀਤ ਉਹਦੇ ਤੇ ਇੱਕ ਪਰਚਾ ਉਹ ਸੁਲਤਾਨਪੁਰ ਮੈਂਥ ਥਾਣੇ ਦਾ ਆਰਮਜ਼ ਐਕਟ ਤੇ ਐਨਡੀਪੀਐਸ ਦਾ ਉਹ ਪਹਿਲਾਂ ਅੰਦਰ ਥੇਗਾ ਤੇ ਇਹਨਾਂ ਦੇ ਅਸੀਂ ਬੈਕਵਰਡ ਫੋਰਵਰਡ ਲਿੰਕਜਸ ਦੇਖ ਰਹੇ ਆ ਤੇ ਜੋ ਵੀ ਸਾਨੂੰ ਅੱਗੇ ਪਤਾ ਚੱਲੂਗਾ ਅਸੀਂ ਤੁਹਾਡੇ ਰੂਪ ਵਿੱਚ